ਅੱਜ ਆਪਾਂ ਵਧੀਆ ਰੇਟ ਦੇ ਵਿੱਚ ਵਧੀਆ ਘਰ ਲੈ ਕੇ ਪਹੁੰਚੇ ਹਾਂ। ਤੁਹਾਨੂੰ ਰੇਟ ਵੀ ਪਸੰਦ ਆਊਗਾ, ਘਰ ਵੀ ਸੋਹਣਾ ਹੈਗਾ, ਪੂਰੇ ਦਾ ਪੂਰਾ ਤਿਆਰ ਮਾਲਕ ਨੇ ਕਰਵਾ ਰੱਖਿਆ। ਪੂਰੀ ਆਪਾਂ ਗੱਲ ਕਰਦੇ ਹਾਂ ਜੀ, 1370 ਮਾਲਕ ਨੇ ਇੱਕ ਵਾਰੀ ਡਿਮਾਂਡ ਕੀਤੀ ਆ, ਘਾਟਾ ਵਾਧਾ ਕੀਤਾ ਜਾਊਗਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 738000 ਪੂਰਾ 26173। ਜੇ ਕਿਸੇ ਨੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਆ, ਫ੍ਰੀ ਚ ਆਪਾਂ ਕਰ ਦਾਂਗੇ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਗਲੀ ਤੋਂ ਲੈ ਕੇ ਅੰਦਰ ਬਾਹਰ ਦੀ ਆਪਾਂ ਪੂਰੀ ਗੱਲ ਕਰਦੇ ਹਾਂ ਜੀ। ਗਲੀ ਜਿਹੜੀ ਇਹਨਾਂ ਨੂੰ ਲੱਗਦੀ ਹੈ, ਪੂਰੀ ਚੌੜੀ ਗਲੀ ਲੱਗਦੀ ਹੈ। ਆਰਾਮ ਨਾਲ ਕੋਈ ਵੀ ਗੱਡੀ ਲਿਆਂਦੀ ਜਾਵੇ ਤਾਂ ਗਲੀ ਦੇ ਵਿੱਚ ਕ੍ਰੋਸ ਹੁੰਦੀ ਹੈ ਜੀ। ਤੇ ਘਰ ਦੇ ਸਾਹਮਣੇ ਆਪਾਂ ਨੂੰ ਸਪੇਸ ਵੀ ਕਾਫੀ ਮਿਲ ਜੂਗੀ। ਇੱਕ ਪਾਸੇ ਚੁੰਡ ਦੇ ਵਿੱਚ ਆਪਾਂ ਨੂੰ ਬਾਥਰੂਮ ਵਗੈਰਾ ਮਿਲ ਜੂਗਾ ਤੇ ਬਾਥਰੂਮ ਦੇ ਉੱਤੇ ਟੈਂਕੀ ਵਗੈਰਾ ਰੱਖੀ ਹੋਈ ਆ ਪਾਣੀ ਵਾਸਤੇ, ਵਾਸ਼ ਬੇਸਿਨ ਉੱਥੇ ਹੀ ਆਪਾਂ ਨੂੰ ਮਿਲ ਜੂਗਾ। ਤੇ ਹੁਣ ਚੱਲਦੇ ਹਾਂ ਜੀ ਆਪਾਂ ਅੰਦਰ, ਤੁਹਾਨੂੰ ਅੰਦਰ ਦਾ ਮਾਹੌਲ ਸਾਰਾ ਦਿਖਾਉਣਾ, ਕਿਵੇਂ ਕੁਛ ਕੀ ਕੁਛ ਬਣਿਆ ਹੋਇਆ, ਸਾਰਾ ਕੁਛ ਕਨਫਰਮ ਤੁਹਾਨੂੰ ਮੈਂ ਕਰਵਾ ਦੇਣਾ ਜੀ। ਵਧੀਆ ਬੈਡਰੂਮਸ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਤੇ ਵਧੀਆ ਕਿਚਨ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਜੇ ਆਪਾਂ ਰੰਗ ਦੀ ਗੱਲ ਕਰੀਏ ਤਾਂ ਸਾਰਾ ਰੰਗ ਪੈਂਟ ਆਪਾਂ ਨੂੰ ਕੀਤਾ ਕਰਾਇਆ ਮਿਲ ਜਾਊਗਾ ਜੀ। ਜੇ ਆਪਾਂ ਬੈਡਰੂਮਸ ਦੀ ਗੱਲ ਕਰੀਏ ਤਾਂ ਮਾਲਕ ਨੇ ਕਨਫਰਮ ਕਰਵਾਇਆ ਦੋ ਬੈਡਰੂਮ ਆਪਾਂ ਨੂੰ ਵਿੱਚ ਮਿਲ ਜਾਣਗੇ ਜੀ, ਵਧੀਆ ਬੈਡਰੂਮ ਨੇ। ਤੇ ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ 100 ਗਜ਼ ਮਾਲਕ ਨੇ ਜਗ੍ਹਾ ਦੱਸੀ ਹੈ, 100 ਗਜ਼ ਦੇ ਵਿੱਚ ਇਹ ਆਪਾਂ ਨੂੰ ਘਰ ਮਿਲ ਜੂਗਾ। ਘਰ ਵਧੀਆ ਬਣਿਆ ਹੋਇਆ, ਸੋਹਣਾ ਬਣਿਆ ਹੋਇਆ, ਤਿਆਰ ਵੀ ਵਧੀਆ ਕਰਵਾਇਆ ਹੋਇਆ। ਬਾਕੀ ਰੰਗ ਰੋਗਨ ਤੋਂ ਲੈ ਕੇ ਏਸੀ ਦੀ ਫਿਟਿੰਗ, ਲਾਈਟਿੰਗ ਦਾ ਕੰਮ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੇ ਜਿਹੜੀ ਲੋਕੇਸ਼ਨ ਦੱਸੀ ਹੈ, ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਜੀ। ਇਹਨਾਂ ਨੇ ਦੱਸਿਆ ਲੁਧਿਆਣਾ ਡੇਹਲੋਂ ਲੋਕੇਸ਼ਨ ਹੈ ਜੀ ਤੇ ਗੋਪਾਲਪੁਰ ਕਲੋਨੀ ਲੱਗਦੀ ਹੈ ਤੇ ਬੈਕ ਸਾਈਡ ਦਾਣਾ ਮੰਡੀ। ਤੇ ਪੂਰਾ ਤੁਹਾਨੂੰ ਮੈਂ ਦੱਸਤਾ ਸੀ ਇਹਨਾਂ ਦਾ ਬਾਇਓਡਾਟਾ ਘਰ ਦਾ। ਤੁਸੀਂ ਖਰੀਦਣਾ ਚਾਹੁੰਦੇ ਹੋ ਜੀ ਤੇ ਕਿਸੇ ਨੇ ਜਾ ਕੇ ਦੇਖਣਾ ਹੋਵੇ ਇਹ ਘਰ ਤਾਂ ਜਾ ਕੇ ਦੇਖ ਸਕਦੇ ਹੋ। 100 ਗਜ਼ ਮਾਲਕ ਨੇ ਜਗ੍ਹਾ ਕਨਫਰਮ ਕਰਵਾਈ ਹੈ। ਮਾਲਕ ਕਹਿੰਦੇ ਨੇ ਵੀ ਰੇਟ ਜਿਹੜਾ ਹੈਗਾ 1370 ਹੈਗਾ, ਬਾਕੀ ਕਹਿੰਦੇ ਨੇ ਮੌਕੇ ਤੇ ਘਾਟਾ ਵਾਧਾ ਵੀ ਕਰ ਦਾਂਗੇ। ਤੇ ਵੀਡੀਓ 'ਚ ਜਿਹੜਾ ਰੇਟ ਤੁਹਾਨੂੰ ਮੈਂ ਦੱਸਿਆ, ਇਹ ਸਿਰਫ ਇੱਕ ਡਿਮਾਂਡ ਆ ਮਾਲਕ ਦੀ। ਮਾਲਕ ਨੇ ਕਿਹਾ ਘਾਟਾ ਵਾਧਾ ਕਰਕੇ ਅਸੀਂ ਸੇਲ ਕਰ ਦੇਣਾ। ਇਹਨਾਂ ਨੇ ਅਰਜੈਂਟ ਸੇਲ ਕਰਨਾ ਜੀ। ਲੁਧਿਆਣਾ ਡੇਹਲੋਂ ਮਾਲਕ ਦਾ ਏਰੀਆ ਗਾ, 1370 ਡਿਮਾਂਡ ਹੋਊਗੀ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਸ਼ੋਅ ਕਰਵਾ ਦੇਣਾ ਜੀ ਸਕਰੀਨ ਤੇ, ਬਾਕੀ ਤੁਹਾਨੂੰ ਮਿਲ ਗਏ ਹੋਣਗੇ। ਨੰਬਰ ਨੋਟ ਵੀ ਕਰ ਲਓ ਜੀ, 9814421442 ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ ਹੋਵੇ, ਤੁਸੀਂ ਮਾਲਕ ਨਾਲ ਕਰੋ ਗੱਲ ਤੇ ਜਾ ਕੇ ਦੇਖੋ ਤੇ ਖਰੀਦੋ ਜੀ। ਤੇ ਇਹਨਾਂ ਨੇ ਆਪਦਾ WhatsApp number ਇਹ ਦੱਸਿਆਗਾ ਜਿਹੜਾ ਤੁਹਾਨੂੰ ਮੈਂ ਸਕਰੀਨ ਤੇ ਕਨਫਰਮ ਕਰਵਾਇਆ। ਇੱਕ ਵਾਰੀ ਫੋਨ ਵੀ ਕਰ ਲਿਓ ਤੇ ਫੋਨ ਨਾ ਲੱਗੇ ਤਾਂ WhatsApp ਤੇ ਫੋਨ ਕਰ ਲਿਓ ਜਾਂ ਮੈਸੇਜ ਪਾ ਦਿਓ, ਤੁਹਾਨੂੰ ਰਿਪਲਾਈ ਮਿਲ ਜੂਗਾ ਜੀ। ਤੇ ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਤੇ ਵੀਡੀਓ ਆਪਾਂ ਵਧੀਆ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਰੇਟ ਵੀ ਵਧੀਆ ਲੈ ਕੇ ਪਹੁੰਚੇ ਹਾਂ। ਤੁਸੀਂ ਕਹਿੰਦੇ ਸੀਗੇ ਕੋਈ ਲੁਧਿਆਣੇ ਏਰੀਆ ਚੋਂ ਵਧੀਆ ਬਜਟ ਦੇ ਵਿੱਚ ਕੋਈ ਘਰ ਹੋਵੇ ਤਾਂ ਦਿਖਾਇਓ। ਲੁਧਿਆਣਾ ਡੇਹਲੋਂ ਲੋਕੇਸ਼ਨ ਤੋਂ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਬਾਕੀ ਤੁਸੀਂ ਵੀਡੀਓ ਦੇਖ ਲਈ ਸਾਰੀ, ਤੇ ਅੱਗੇ ਹੋਰ ਵੀ ਵੀਡੀਓ ਪਈ ਹੈ ਜੀ, ਖਤਮ ਨਹੀਂ ਹੋਈ। ਮਤਲਬ ਕਿ ਤੁਸੀਂ ਵੀਡੀਓ ਦੇਖ ਰਹੇ ਹੋ ਤੇ ਤੁਹਾਨੂੰ ਕਿਵੇਂ ਦੀ ਲੱਗੀ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਤੇ ਵੀਡੀਓ ਵਧੀਆ ਪਸੰਦ ਆਈ ਹੈ ਤੁਹਾਨੂੰ ਤੇ ਇਸੇ ਤਰ੍ਹਾਂ ਦੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਦੇਖਣੀ ਤੇ ਹਰ ਰੋਜ਼ ਅਲੱਗ-ਅਲੱਗ ਏਰੀਆ ਚੋਂ ਘਰ ਕੋਠੀ ਮਕਾਨ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਜੀ ਚਿੱਟੇ ਜਿਹੇ ਰੰਗ ਦਾ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਦੋਂ Subscribe ਦਾ ਬਟਨ ਤੁਸੀਂ ਦੱਬ ਦੋਗੇ, ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਿਆ ਕਰਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਇਆ ਕਰੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਿਆ ਕਰੋਗੇ। ਤੇ ਡੇਲੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਤੇ ਤੁਸੀਂ ਕਮੈਂਟ ਵੀ ਕਰ ਸਕਦੇ ਹੋ ਅਗਲੀ ਵੀਡੀਓ 'ਚ ਕਿੱਥੋਂ ਕਿਹੜੇ ਏਰੀਆ 'ਚੋਂ ਤੁਹਾਨੂੰ ਘਰ ਕੋਠੀ ਮਕਾਨ ਚਾਹੀਦਾ ਤੇ ਆਪਾਂ ਲੈ ਕੇ ਪਹੁੰਚ ਵੀ ਜਾਵਾਂਗੇ। ਤੇ ਅੱਜ ਦੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ, ਚੱਲਦੀ ਚੱਲਦੀ ਵੀਡੀਓ 'ਚ ਲਾਈਕ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਜਿੱਥੋਂ ਵੀ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਹੈਗਾ ਘਰ ਕੋਠੀ ਮਕਾਨ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਇੱਕ ਵੀਡੀਓ ਪੂਰੀ ਵਧੀਆ ਤੇ ਪੂਰੀ ਦੀ ਪੂਰੀ ਜਾਣਕਾਰੀ 10-12 ਫੋਟੋਆਂ ਆਪਣੇ WhatsApp number ਤੇ ਭੇਜੋ। ਪੂਰੀ ਵੀਡੀਓ 'ਚ ਉੱਤੇ ਆਪਣਾ WhatsApp number ਚੱਲਦਾ ਰਹਿੰਦਾ 7380 ਪੂਰਾ 26173 ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਜਾਂ ਕੋਈ ਦਲਾਲੀ ਨਹੀਂ ਹੁੰਦੀ ਜੀ। ਤੁਸੀਂ ਵੇਚਣਾ ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰ ਕੋਲੇ, ਯਾਰ ਮਿੱਤਰ ਕੋਲੇ, ਕਿਸੇ ਕੋਲੇ ਵੀ ਹੈ, ਛੇਤੀ ਤੋਂ ਛੇਤੀ ਆਪਣੇ ਕੋਲੇ ਵੀਡੀਓ ਬਣਾ ਕੇ ਬਸ ਭੇਜੋ ਜੀ।